ਕਰਾਈ ਹੈ ਨੰਬਰ ਕਹਿੰਦੇ। ਚਲੋ ਜੀ ਓਏ ਹੋਰ, ਪਰ ਇੱਕ ਇੱਕ ਕਹਿਣ ਦਾ ਤਰੀਕਾ ਹੁੰਦਾ, ਇੱਕ ਪਿਆਰ ਦੇ ਨਾਲ ਕਹਿ ਸਕਦੇ ਆ ਆਪਾਂ। ਭੱਜ ਆ ਬਬਲੂ ਦਾ ਮੁੰਡਾ ਆ ਬੈਠਾ ਆਪਣੇ ਜਿੱਡਾ, ਉਹ ਕੀ ਸੋਚਦਾ ਹੋਊਗਾ ਵੀ ਮੇਰੇ ਮੈਂ ਆਪਦੇ ਪਿਓ ਨੂੰ ਰੈਫਰੀ ਕਰਨੋਂ ਹਟਾ ਲੈਣਾ। ਨਹੀਂ ਯਾਰ, ਹਰ ਇੱਕ ਦੀ ਸੈਲਫ ਰਿਸਪੈਕਟ ਆ, ਉਹਦੀ ਰਿਸਪੈਕਟ ਕਰੋ ਯਾਰ।
ਬਾਈ ਜੀ, ਜੇ ਕਿਸੇ ਨੂੰ ਸ਼ੱਕ ਹੈ, ਸੈਂਤੀ ਸਾਲ ਹੋ ਗਏ ਯਾਰ ਇਹੀ ਕੰਮ ਕਰਦਾ ਮੈਂ, ਤੁਹਾਨੂੰ ਅੱਜ ਦੇਖਿਆ ਪਹਿਲੀ ਵਾਰੀ। ਸੈਂਤੀ ਸਾਲ ਹੋ ਗਏ ਗਰਾਊਂਡਾਂ ਦੇ ਵਿੱਚ ਮੈਨੂੰ ਧੱਕੇ ਖਾਂਦੇ ਨੂੰ, ਸਾਰੀ ਦਾ ਮੈਂ ਮੇਰੀ ਉਮਰ ਗਲਤੀ। ਤੇ ਬਾਕੀ ਬਾਈ ਮੇਰੀ ਤੁਹਾਡੇ ਨਾਲ ਕੋਈ ਦੁਸ਼ਮਣੀ ਤਾਂ ਹੈ ਨਹੀਂ ਯਾਰ। ਲੱਗਿਆ ਬਾਈ ਕਿਸੇ ਨੂੰ ਰਲਿਆ ਯਾਰ? ਸਹੁੰ ਪਾ ਕੇ ਕਹਿੰਦਾ ਮੈਂ, ਜਿੱਦੇ ਪਹਿਲੇ ਦਿਨ ਰੈਫਰੀ ਲੱਗਾ, ਕਿਸੇ ਖਿਡਾਰੀ ਤੋਂ ਪਾਣੀ ਦਾ ਗਲਾਸ ਨਹੀਂ ਲੈਂਦਾ, ਕਿਸੇ ਨਾਲ ਹੈਲੋ ਹਾਈ ਨਹੀਂ ਕਰਦਾ, ਕਿਸੇ ਦੀ ਗੱਡੀ ਤੇ ਨਹੀਂ ਜਾਂਦਾ, ਚਾਹੇ ਮੈਨੂੰ ਦਸ ਕਿਲੋਮੀਟਰ ਤੁਰ ਕੇ ਜਾਣਾ ਪਵੇ ਯਾਰ। ਮੈਂ ਸਹੁੰ ਪਾ ਕੇ ਕਹਿੰਦਾ, ਜੇ ਮੈਂ ਅੱਜ ਤੱਕ ਪੁਆਇੰਟ ਕਿਸੇ ਦਾ ਖਾਧਾ ਹੋਵੇ ਤੇ ਇਸ ਤੋਂ ਉੱਤੇ ਸਹੁੰ ਹੈਗੀ ਕੋਈ?
ਬਸ।